ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ Punjabi preet Gallery boutique ਤੇ। ਹੋਰ ਸਾਰੇ ਕਿਵੇਂ ਹੋ ਜੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਮੈਂ ਪ੍ਰੀਤ ਅੱਜ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਈ ਹਾਂ ਜੀ। cambric cotton ਦੇ ਜੈਪੁਰੀ ਪ੍ਰਿੰਟ ਵਾਲੇ ਸੂਟ ਰਹਿਣ ਵਾਲੇ ਨੇ ਜੀ। ਬਹੁਤ ਹੀ ਸੋਹਣਾ ਫੈਬਰਿਕ, ਸੌਫਟ ਫੈਬਰਿਕ ਹੋਏਗਾ ਤੇ ਪ੍ਰਾਈਸ ਸਭ ਦੇ ਅੱਜ ਮੈਂਸ਼ਨ ਹੋਣਗੇ। ਕੱਲ੍ਹ ਇੱਕ ਵੀਡੀਓ ਦੇ ਵਿੱਚ ਮੇਰਾ ਸਬਸਕ੍ਰਾਈਬਰ ਨੇ ਇੱਕ ਮੈਸੇਜ ਕਰਿਆ ਸੀਗਾ ਇਨਬਾਕਸ 'ਚ, ਜੀ ਤੁਸੀਂ ਜੇ ਰੇਟ ਨਹੀਂ ਪਾਓਗੇ ਤਾਂ ਅਸੀਂ ਤੁਹਾਡੀ ਵੀਡੀਓ ਨਹੀਂ ਦੇਖਣੀ। ਐਵੇਂ ਨਾ ਕਰਨਾ, ਵੀਡੀਓ ਦੇਖਿਆ ਕਰੋ। ਬਸ ਪ੍ਰਾਈਜ਼ ਪਾਉਣ ਦਾ ਟਾਈਮ ਨਹੀਂ ਹੁੰਦਾ, ਮਤਲਬ ਐਡੀਟਿੰਗ ਕਰਨੀ ਪੈਂਦੀ ਹੈ ਥੋੜ੍ਹੀ, ਇਸ ਲਈ ਜਲਦੀ ਜਲਦੀ ਪੋਸਟ ਕਰ ਦਈਦਾ ਹੈਗਾ ਪਿਕਸ ਓਨਲੀ। ਸੋ ਹੁਣ ਮੈਂ ਟਰਾਈ ਕਰਿਆ ਕਰਾਂਗੀ ਪ੍ਰਾਈਜ਼ ਮੈਂਸ਼ਨ ਕਰਨ ਦੀ। ਸੋ ਅੱਜ ਮੈਂ ਪ੍ਰਾਈਜ਼ ਮੈਂਸ਼ਨ ਕੀਤੇ ਹੋਏ ਆ ਤੇ ਇਹ ਰਹਿਣ ਵਾਲੇ ਨੇ ਜੈਪੁਰੀ ਪ੍ਰਿੰਟ ਰਹਿਣ ਵਾਲੇ ਨੇ ਜੀ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਕਲਰ ਨੇ, ਫਾਸਟ ਸ਼ੇਡਸ ਰਹਿਣ ਵਾਲੇ ਨੇ, ਫਾਸਟ ਕਲਰਸ ਹੋਣਗੇ। ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆ, ਕਲਰ ਆਪਸ਼ਨਸ ਵੀ ਤੁਹਾਨੂੰ ਮਿਲ ਜਾਣਗੀਆਂ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਹੈ। ਅਗਰ ਤੁਸੀਂ ਇੱਕ ਪ੍ਰਿੰਟ ਹੈ ਜਿਹੜਾ, ਜਿਵੇਂ ਫਰੰਟ ਉੱਪਰ ਵਾਲਾ ਸ਼ਰਟ ਹੈ, ਇਹੀ ਹੀ ਪੰਜ ਮੀਟਰ ਲੈਣਾ ਚਾਹੁੰਦੇ ਹੋ, ਆਲ ਓਵਰ ਸੂਟ ਲੈਣਾ ਚਾਹੁੰਦੇ ਹੋ ਇੱਕ ਪ੍ਰਿੰਟ ਦਾ, ਤਾਂ ਉਹ ਵੀ ਤੁਸੀਂ ਲੈ ਸਕਦੇ ਹੋ। ਅਗਰ ਢਾਈ ਢਾਈ ਮੀਟਰ ਦੀ ਕੱਟ ਲੈਣਾ ਚਾਹੁੰਦੇ ਹੋ, ਸ਼ਰਟ ਐਂਡ ਬਾਟਮ ਮੈਚ ਕਰਕੇ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੈਗੇ ਹੋ। ਠੀਕ ਹੈ ਜੀ। ਅਗਰ ਆਲ ਓਵਰ ਲੈਣਾ, ਆਲ ਓਵਰ ਲੈ ਸਕਦੇ ਹੋ, ਮੈਚਿੰਗ ਲੈਣਾ ਤਾਂ ਮੈਚਿੰਗ ਲੈ ਸਕਦੇ ਹੈਗੇ ਹੋ। ਸੌਫਟ cambric cotton ਦੀ ਰਹਿਣ ਵਾਲੀ ਕਲੈਕਸ਼ਨ ਹੈ ਜੀ। ਪ੍ਰਾਈਸ ਸਕਰੀਨ ਤੇ ਮੈਂਸ਼ਨ ਨੇ। ਠੀਕ ਹੈ ਜੀ। ਵਿਦ ਦੁਪੱਟਾ ਵੀ ਮਿਲ ਜਾਣਗੇ, ਵਿਦਆਊਟ ਦੁਪੱਟਾ ਵੀ ਮਿਲ ਜਾਣਗੇ ਜੀ। ਠੀਕ ਹੈ। ਅਗਰ ਜਿਵੇਂ ਆਹ ਵਾਲੇ ਪ੍ਰਿੰਟ ਤੁਸੀਂ ਦੇਖ ਰਹੇ ਹੋ, ਇਹ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਤੁਹਾਡੇ ਕੋਲ ਦੁਪੱਟਾ ਹੈ, ਸ਼ੇਡ ਦਾ ਸੂਟ ਲੈਣਾ ਚਾਹੁੰਦੇ ਹੋ ਤਾਂ ਸੂਟ ਲੈ ਸਕਦੇ ਹੋ, ਜਿਹੜਾ ਦੁਪੱਟਾ ਰਿਮੂਵ ਕਰਵਾ ਸਕਦੇ ਹੋ ਇਸ ਕਲੈਕਸ਼ਨ ਦੇ ਵਿੱਚੋਂ। ਠੀਕ ਹੈ ਜੀ। ਕਈਆਂ ਦੇ ਵਿੱਚ ਆਪਾਂ ਇਹ ਵਾਲੀ ਫੈਸਿਲਿਟੀ ਹੁੰਦੀ ਹੈ, ਓਨਲੀ ਸੂਟ ਲੈ ਸਕਦੇ ਹੋ, ਦੁਪੱਟਾ ਰਿਮੂਵ ਕਰਵਾ ਸਕਦੇ ਹੋ। ਸੋ ਓਨਲੀ ਦੁਪੱਟਾ ਲੈਣਾ ਤਾਂ ਦੁਪੱਟਾ ਵੀ ਲੈ ਸਕਦੇ ਹੈਗੇ ਹੋ। ਠੀਕ ਹੈ, ਇਸ ਵਿੱਚ ਆਪਸ਼ਨ ਹੈ। ਅਗਰ ਤੁਸੀਂ ਸ਼ਰਟ ਵਾਲਾ ਫੈਬਰਿਕ ਹੈ ਜਿਹੜਾ ਪ੍ਰਿੰਟ ਹੈ, ਉਹ ਆਲ ਓਵਰ ਲੈਣਾ ਚਾਹੁੰਦੇ ਹੋ, ਪੰਜ ਮੀਟਰ ਉਹ ਲੈ ਸਕਦੇ ਹੋ। ਅਗਰ ਬਾਟਮ ਵਾਲਾ ਫੈਬਰਿਕ ਲੈਣਾ ਚਾਹੁੰਦੇ ਹੋ, ਪੰਜ ਮੀਟਰ ਉਹ ਲੈ ਸਕਦੇ ਹੈਗੇ ਹੋ। ਨੈਕਸਟ ਆ ਗਈ ਜੀ ਹਕੂਬਾ ਚਿਕਨ cotton ਹੈਗੀ ਹੈ ਜੀ, ਹਕੂਬਾ ਡਿਜੀਟਲ ਪ੍ਰਿੰਟ ਆ, ਪ੍ਰਾਈਸ ਸਕਰੀਨ ਤੇ ਮੈਂਸ਼ਨ ਆ, ਆਲ ਓਵਰ ਫੈਬਰਿਕ ਹੈ। ਬਾਕੀ ਇਹ ਤੁਹਾਨੂੰ ਪਰ ਮੀਟਰ ਦੇ ਅਕੋਰਡਿੰਗ ਵੀ ਮਿਲ ਜਾਏਗਾ। ਅਗਰ ਤੁਸੀਂ ਓਨਲੀ ਸ਼ਰਟ ਦੀ ਕੱਟ ਲੈਣੀ ਹੋਵੇ ਤਾਂ ਸ਼ਰਟ ਦੀ ਕੱਟ ਅਵੇਲੇਬਲ ਆ, ਤੁਸੀਂ ਓਨਲੀ ਸ਼ਰਟ ਦੀ ਕਟਿੰਗ ਵੀ ਲੈ ਸਕਦੇ ਹੋ। ਬਟ ਇੰਨਾ ਉਹ ਥੋੜ੍ਹਾ ਆਪਾਂ ਨੂੰ ਸ਼ਿਪਿੰਗ ਚਾਰਜਿਸ ਪੈ ਜਾਂਦੇ ਨੇ, ਸੋ ਇਸ ਕਰਕੇ ਸ਼ਰਟ ਓਨਲੀ ਕੋਸਟਲੀ ਪੈ ਜਾਂਦੀ ਹੈ। ਸੋ ਆਲ ਓਵਰ ਸੂਟ ਵੀ ਲੈ ਸਕਦੇ ਹੋ। ਹਕੂਬਾ ਮਤਲਬ ਡਿਜੀਟਲ ਪ੍ਰਿੰਟ ਹੈ, ਹਕੂਬਾ ਮਤਲਬ ਚਿਕਨ ਦੇ ਵਿੱਚ ਹੁੰਦਾ ਸਾਰਾ ਪ੍ਰਿੰਟ ਤੇ cotton ਰਹਿਣ ਵਾਲੀ ਆ, ਸੌਫਟ cotton, cambric cotton ਹੋਏਗੀ। ਬਹੁਤ ਹੀ ਸੋਹਣੇ ਪ੍ਰਿੰਟ ਹੈ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਨੈਕਸਟ ਆ ਗਿਆ ਅਮੈਰੀਕਨ ਕਰੇਪ ਫੈਬਰਿਕ ਹੈ ਜੀ। ਇਹ ਵਾਲਾ ਫੈਬਰਿਕ ਕਰੇਪ ਦਾ, ਇਸ ਦੇ ਤੁਸੀਂ ਕੋਟ ਸੈੱਟ ਬਣਾ ਸਕਦੇ ਹੋ, ਵੈਸੇ ਤਾਂ ਕੁਛ ਵੀ ਬਣਾ ਸਕਦੇ ਹੋ, ਤੁਹਾਡੀ ਚੋਇਸ ਆ।
ਪੰਜਾਬੀ ਸੂਟ ਬਣ ਜਾਣਗੇ, ਡਰੈਸ ਬਣ ਜਾਏਗੀ। ਬਾਕੀ ਕੋਟ ਸੈੱਟ 'ਚ ਇਹ ਵਾਲਾ ਫੈਬਰਿਕ ਜ਼ਿਆਦਾ ਯੂਜ਼ ਕੀਤਾ ਜਾਂਦਾ। ਤਾਂ ਇਹ ਜਿਹੜਾ ਅਮੈਰੀਕਨ ਕਰੇਪ ਫੈਬਰਿਕ ਹੁੰਦਾ ਹੈ, ਗਰਮੀ ਸਰਦੀ ਚੱਲਣ ਵਾਲਾ ਹੁੰਦਾ ਹੈਗਾ। ਲਾਈਨਿੰਗ ਤਾਂ ਲਗਾਉਣੀ ਹੀ ਪੈਂਦੀ ਹੈ ਫਿਨਿਸ਼ਿੰਗ ਦੇ ਲਈ, ਬਟ ਗਰਮੀ ਸਰਦੀ ਇਹ ਵਾਲਾ ਫੈਬਰਿਕ ਯੂਜ਼ ਈਜ਼ਲੀ ਹੋ ਜਾਂਦਾ ਹੈਗਾ, ਕਿਉਂਕਿ ਕਰੇਪ ਐਵੇਂ ਦਾ ਫੈਬਰਿਕ ਆ। ਦੇਖੋ, ਫੰਕਸ਼ਨ ਤਾਂ ਹੁਣ ਗਰਮੀ ਦੇ ਵਿੱਚ ਵੀ ਆਉਂਦੇ ਆ, ਤਾਂ ਉਦੋਂ ਆਪਾਂ ਨੂੰ ਕੁਛ ਨਾ ਕੁਛ ਪਾਰਟੀ ਵੇਅਰ ਵੀਅਰ ਕਰਨਾ ਹੀ ਪੈਂਦਾ, ਤਾਂ ਉਸ ਅਕੋਰਡਿੰਗ ਜਿਹੜਾ ਕਰੇਪ ਦਾ ਫੈਬਰਿਕ ਯੂਜ਼ ਕੀਤਾ ਜਾਂਦਾ। ਪ੍ਰਿੰਟ ਇਸਦੇ ਵੀ ਬਹੁਤ ਜ਼ਿਆਦਾ ਸੋਹਣੇ ਨੇ। ਕੋਈ ਵੀ ਲੈਣਾ ਹੋਵੇ, ਸਕਰੀਨਸ਼ਾਟ ਲੈ ਕੇ ਨੰਬਰ ਸਕਰੀਨ ਤੇ ਦਿੱਤਾ ਹੋਇਆ seven eight one four double zero six five two seven ਤੇ ਮੈਸੇਜ ਕਰਕੇ ਆਪਣੀ ਬੁਕਿੰਗ ਕਰ ਸਕਦੇ ਹੈਗੇ ਹੋ। ਜੋ ਵੀ ਸੂਟ ਪਸੰਦ ਹੈ, ਅਵੇਲੇਬਿਲਿਟੀ ਚੈੱਕ ਕਰਵਾ ਕੇ ਵੀ ਸੂਟ ਹੈ ਕਿ ਨਹੀਂ ਹੈ ਉਸ ਟਾਈਮ, ਤਾਂ ਉਸ ਤੋਂ ਬਾਅਦ ਸੂਟ ਕੀ ਹੈ ਤੁਹਾਨੂੰ ਮਿਲ ਜਾਵੇਗਾ। ਆਰਡਰ ਤੁਸੀਂ ਕਰ ਸਕਦੇ ਹੋ ਆਪਣਾ ਐਡਰੈਸ ਦੇਖ ਕੇ ਪ੍ਰੋਪਰ। ਇਹ ਵਾਲਾ ਕਾਂਥਾ ਵਰਕ ਦੇ suits ਆ ਗਏ, ਕਾਂ ਮਤਲਬ cotton ਹੋਏਗੀ, ਵਿੱਚ ਕਾਂਥਾ ਧਾਗੇ ਦਾ ਜਿਵੇਂ ਵਰਕ ਹੁੰਦਾ, ਇਹਨੂੰ ਕਾਂਥਾ ਵਰਕ ਕਹਿ ਦਿੰਦੇ ਆ। ਇਹ ਪੰਜ ਸੌ ਦਾ ਸੂਟ ਹੈ, ਆਲ ਓਵਰ ਪੰਜ ਮੀਟਰ ਸੂਟ ਆਏਗਾ, cotton ਦਾ ਹੋਏਗਾ, ਹੁੰਦਾ cotton the, but ਇਹਦੇ ਵਿੱਚ ਵਰਕ ਹੁੰਦਾ, ਇਸ ਕਰਕੇ ਇਹਦੇ ਵਿੱਚ ਕਾਂਥਾ ਵਰਕ ਬੋਲ ਦਿੰਦੇ ਇਹਨੂੰ cotton ਵਿੱਚ। ਨੈਕਸਟ ਆ ਗਏ ਲਿਲਨ, ਪਿਓਰ ਲਿਲਨ cotton ਦਾ ਸੂਟ ਹੈ, ਘੇਰਾ ਬਣਿਆ ਹੋਇਆ, ਵਰਕ ਕੀਤਾ ਹੋਇਆ, ਬਾਜੂ ਤੇ ਵਰਕ ਵੀ ਆਏਗਾ। ਪ੍ਰਾਈਸ ਬਹੁਤ ਜ਼ਿਆਦਾ ਰੀਜ਼ਨੇਬਲ ਹੈ ਇਸ ਦਾ, ਵਿਦ ਵਰਕ ਸਕਰੀਨ ਤੇ ਮੈਂਸ਼ਨ ਹੈ। ਕਲਰ ਬਹੁਤ ਪਿਆਰੇ ਆਏ ਨੇ, ਬਹੁਤ ਸੋਹਣੇ। ਲਿਮਟਿਡ ਜਿਹਾ ਸਟਾਕ ਹੈ ਜੀ, ਬਿਲਕੁਲ ਲਿਮਟਿਡ ਜਿਹਾ ਸਟਾਕ ਆ। ਜਦੋਂ ਤੱਕ ਤੁਸੀਂ ਆਰਡਰ ਕਰਦੇ ਹੋ ਨਾ, ਉਦੋਂ ਨੂੰ ਕਈ ਵਾਰ ਸੋਲਡ ਆਊਟ ਹੋ ਜਾਂਦੇ ਨੇ ਕਲਰਸ ਜੋ ਤੁਹਾਨੂੰ ਪਸੰਦ ਹੈ। ਸੋ ਆਰਡਰ ਜਲਦੀ ਕਰੋ, ਨੰਬਰ ਸਕਰੀਨ ਤੇ, ਨੋ ਕੈਸ਼ ਔਨ ਡਿਲੀਵਰੀ।